ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾ ਬਾਈ ਲੱਕੀ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 9877868299, 79735 50846।
ਜਿਹੜੀ ਅੱਜ ਆਪਾਂ ਵੈੜ ਦੀ ਵੀਡੀਓ ਕਵਰ ਕਰਦੇ ਪਏ ਜਰਸੀ ਦੀ, ਹਨਾ?
ਹਾਂਜੀ ਵੀਰੇ।
ਇਹ ਆ ਗਈ ਆਪਣੀ ਕਾਫੀ ਦੇ ਵਿੱਚ, ਹਨਾ?
ਹਾਂ, ਕਾਫੀ ਕ੍ਰਾਸ ਹੈ ਜੀ।
ਜਿਹੜੀ ਕਾਫੀ ਕਰੋ ਜਰਸੀ ਕਹਿ ਦਿੰਦੇ ਆ ਜਮਾ, ਜਿਵੇਂ ਹੁਣ ਕੋਲਡ ਕਾਫੀ ਦਾ ਟਾਈਮ ਚੱਲਦਾ ਵੀ ਕੋਲਡ ਕਾਫੀ ਨੂੰ ਤਮੰਨਾ ਹੈਗੀ।
ਹਾਂਜੀ।
ਤੇ ਕਿਹੜਾ ਸੂਆ ਸੂੰਦੀ ਹੈ ਜੀ ਇਹ?
ਦੂਜਾ ਸੂਆ ਸੂੰਦੀ ਆ ਬਾਈ ਇਹ।
ਦੰਦਾਂ ਜੀ ਹੁਖਰੇ?
ਦੰਦਾਂ ਛੇ ਦੰਦਾਂ ਜੀ। ਪਹਿਲਾਂ ਨੇ 24-25 ਲੀਟਰ ਦੁੱਧ ਦਿੱਤਾ ਵੀਰੇ ਨੇ।
ਪਹਿਲਾਂ ਦਾ 24-25 ਲੀਟਰ ਦੁੱਧ ਪਾਇਆ ਵਾ।
ਹਾਂਜੀ।
ਤੇ ਅੱਜ ਇਹਦੇ ਦਿਨ ਕਿੰਨੇ ਪਏ ਆ ਬਾਕੀ ਸੂਣ ਦੇ ਵਿੱਚ?
ਇਹਦੇ ਦਿਨ 4 ਤੋਂ 5 ਪਏ ਨੇ ਬਾਈ ਹਲੇ।
4 ਤੋਂ 5 ਦਿਨ ਸੂਣ ਚ ਬਾਕੀ ਪਏ ਆ।
ਹਾਂਜੀ।
ਤੇ ਟੀਕੇ ਵਗੈਰਾ ਵੱਧ ਨਹੀਂ ਕਨਫਰਮ ਕਰਿਆ?
ਟੀਕੇ ਬਾਰੇ ਨਹੀਂ ਪਤਾ ਬਾਈ ਇਹਦਾ ਕੋਈ।
ਠੀਕ ਹੈ, ਪਰ ਜਰਸੀ ਪੂਰੇ ਕੱਦ ਬੈਠ ਵਾਲੇ ਆ ਗਏ, ਹਨਾ?
ਹਾਂ, ਜਰਸੀ ਪੂਰੇ ਕੱਦ ਬੈਠ ਵਾਲੇ ਬਾਈ ਫੁੱਲ।
ਜਿਹਨੂੰ ਕਹਿੰਦਾ ਪੰਜਾਬ ਵਾਲੀ ਜਰਸੀ ਆਪਾਂ ਵੀਰ ਕਹਿੰਦਾ ਲੈਣੀ ਹੈ।
ਹਾਂ, ਪੰਜਾਬ ਵਾਲੀ ਆ ਬਾਈ ਇਹ।
ਠੀਕ ਹੈ, ਸੋ ਇਦਾਂ ਹੀ ਜਰਸੀ ਦੇ ਪੇਟੋਂ ਵੱਛੀ ਪੈਦਾ ਹੋ ਜੇ ਤਾਂ ਮੰਨ ਕੇ ਚਲੋ ਬਾਹਰ ਹਨੇਰੇ ਹੋ ਜਾਂਦੇ, ਹਨਾ?
ਹਾਂਜੀ ਵੀਰੇ।
ਤੇ ਦੁੱਧ ਦੀ ਪੈਦਾਵਾਰ ਇਹਦੀ ਆਪਾਂ ਦੱਸਿਆ ਮਾਲਕਾਂ ਨੇ।
ਦੁੱਧ ਮੰਨ ਵੀ 24-25 ਲੀਟਰ ਨੇ ਪਹਿਲਾਂ ਨੇ, ਹੁਣ 28 ਤੋਂ 30 ਲੀਟਰ ਦੁੱਧ ਦਊ ਬਾਈ ਇਹ।
ਆਪਾਂ ਜੱਟ ਸੌਦਾ ਲਾ ਕੇ ਚੱਲੀਏ ਵੀ 25 26 ਤੋਂ ਪਾਰ ਵਾਲੀ ਤਾਂ ਹੈਗੀ ਆ।
ਹਾਂ, 25 ਤੋਂ ਤਾਂ ਉੱਪਰ ਉੱਪਰ ਹੀ ਦਊ ਬਾਈ ਇਹ, ਥੱਲੇ ਵਾਲੇ ਦਾ ਕੰਮ ਹੀ ਨਹੀਂ ਕੋਈ।
ਠੀਕ ਹੈ, ਦਿਨ ਸਹੀ ਜੇ ਕਿੰਨੇ ਕੁ ਪਏ ਆ?
ਬਾਈ 5 ਦਿਨ ਦਊ ਬਾਈ ਇਹ।
5 ਕੁ ਦਿਨ ਕੱਢ ਜੂ, ਹਨਾ?
ਹਾਂ, ਹੋਰ ਲੈ ਸਕਦੀ ਜੀ।
ਇੱਕ ਅੱਧਾ ਦਿਨ ਉੱਪਰ ਥੱਲੇ ਵੀ ਲੈ ਸਕਦੀ ਆ। ਤੇ ਬਾਕੀ ਸ਼ਾਈਨਿੰਗ ਵਗੈਰਾ ਦੇਖੋ, ਕੰਨ ਕੁੰਨ ਦੇਖੋ।
ਚਮਕ ਚਮਕ ਬਈ ਬਹੁਤ ਵਧੀਆ ਗਾਂ ਦੀ।
ਸੋ ਮੂੰਹ ਮੱਥਾ ਦੇਖੋ ਤੇ ਟੋਆ ਟਾ ਦੇਖੋ ਜਮਾ।
ਹਾਂ, ਰਾਜੀ ਪਲੀ ਵੀ ਜਿਵੇਂ ਮੱਝਾਂ ਨਾਲ ਦੀ ਹੈਗੀ, ਬਾਡੀ ਤੋਂ ਉੱਪਰੋਂ ਮੱਝਾਂ ਨਾਲ ਦੀ, ਪਿੱਠ ਪੁੜਾ ਦੀ ਪਿੱਠ ਪੁੜੇ ਦੀ ਮੱਝਾਂ ਨਾਲ ਦੀ ਉੱਪਰੋਂ।
ਠੀਕ ਹੈ, ਤੇ ਖੜੀ ਦੇਖੋ, ਜਿਵੇਂ ਜਵਾਕ ਸਕੂਲ ਦੇ ਵਿੱਚ ਪ੍ਰੇਅਰ 'ਚ ਖੜੇ ਹੁੰਦੇ ਐ ਖੜਦੇ ਜਮਾ, ਠੰਡੀ ਸੀਲ, ਹਨਾ? ਤੇ ਠੀਕ ਆ, ਤੋਰ ਦੀ ਬਾਹਰ ਨੂੰ ਇਹਨੂੰ।
ਮਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਬਾਈ ਜੀ। ਮਾਂ ਐ ਥਣਾ ਥਣਾ ਦੀ ਓਕੇ
ਸੋ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਜਮਾ, ਭਾਰ ਦਾ ਨਕਸ਼ਾ ਹੀ ਬਣਿਆ ਪਿਆ। ਹਜੇ 5 ਦਿਨ ਇਹਦੇ ਸੂਣ 'ਚ ਬਾਕੀ ਪਏ ਆ। 5 ਦਿਨਾਂ ਨੂੰ ਕੁਛ ਦਾ ਕੁਛ ਬਣ ਜਾਣਾ ਨੇ ਕਰਮ ਵਾਲੀ ਨੂੰ। ਸੋ ਲੇਵਾ ਦੇਖੋ ਅੱਗੇ ਪਿੱਛੇ ਦਾ, ਤੁਸੀਂ ਦੇਖ ਸਕਦੇ ਹੋ ਕਿਆ ਬਾਤ ਆ, ਘਰੂਟ ਭਰਿਆ ਜਾਂਦਾ ਲੇਵੇ 'ਚ ਹਲਦਾ, ਹਨਾ?
ਮੂੰਹ ਨਹੀਂ ਛੱਡ।
ਤੇ ਫਸ ਜਾਣਾ, ਜਿਵੇਂ ਆਪਾਂ ਨੂੰ ਪਤਾ ਕਿ ਜਰਸੀ ਜਦੋਂ ਸੂਣ ਦੇ ਨੇੜੇ ਆਉਂਦੀ ਹੈ, ਕੱਚੇ ਥਾਂ ਤੇ ਲਿੜਦੀ ਹੈ ਸੂਣ ਦੇ, ਉਦੋਂ ਬਣ ਜਾਂਦੀ ਹੈ, ਲੇਵੇ ਚ ਵਿਗੜਦੀ ਹੈ ਜਿਵੇਂ ਭੂਗਲ ਟਰਾਲੀ ਹੁੰਦੀ ਹੈ ਜਿਵੇਂ।
ਇਹਦਾ ਬਾਈ ਸੂੰਦੀ ਸੂੰਦੀ ਬਣ ਜਾਣਾ ਜਾਨਵਰ
ਹਲੇ ਤਾਂ ਮੰਨ ਕੇ
ਮਗਰ ਮੂਰੇ ਲੇਵਾ ਬਾਈ, ਅੱਧਾ ਫੁੱਟ ਹੀ ਮੂਰੇ, ਅੱਧਾ ਫੁੱਟ ਹੀ ਮਗਰ ਹੈਗਾ।
ਹਲੇ
ਗਾਂ ਸੂ ਤੱਕ ਲੇਵਾ ਦੇਣਾ, ਉਧਰੋਂ ਧੁੰਨੀ ਤੱਕ ਲੱਗਣਾ ਇਹਦੇ।
ਤਾਂ ਮੰਨ ਕੇ ਚੱਲੇ ਵੀ ਭੂਗਲ ਟਰਾਲੀ ਬੈੱਡ ਕਸਿਆ ਹਲੇ ਤਾਂ, ਹਨਾ?
ਮਾਂ ਬਾਈ ਬਣੂ ਪੂਰੀ ਟੌਪ ਦੀ ਬਣਨੀ ਨੇ।
ਠੀਕ ਹੈ, ਸੋ ਆਹ ਦੇਖੋ ਜਿਵੇਂ ਮੂੰਹ ਮੱਥਾ ਤੇ ਬਾਕੀ ਐਡਾ ਕੱਦ ਬੈੱਡ ਨਹੀਂ ਮਿਲਦਾ। ਸੋ ਰਾਜੀ ਰੂਜੀ ਪਲੀ ਵੀ ਬਹੁਤ ਤੇ ਫਿਰ ਚੀਪਾ ਚੂਪਾ ਓਕੇ ਜਮਾ।
ਜਮਾ ਓਕੇ ਰਿਪੋਰਟ ਆ ਬਾਈ, ਥਣਾਂ ਦੀ ਗਾਰੰਟੀ ਹੋਊਗੀ, ਭਾਵੇਂ ਕੋਈ ਆਨਲਾਈਨ ਮੰਗਾਉਣੇ ਕਿਸੇ ਤਾਂ ਵੀ ਗਾਰੰਟੀ ਹੋਊ ਆਪਣੀ।
ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਮਾਂ ਕੋਈ ਦਿੱਕਤ ਹੋਈ ਆਪਾਂ
ਸੋ ਫਿਰ ਠੰਡੀ ਸੀਲ ਦੇਖ ਸਕਦੇ ਹੋ, ਕਿਆ ਬਾਤ ਆ, ਕੋਈ ਅੰਤਰੀ ਠੰਡੀ ਠੁੰਡੀ ਦਾ। ਸੋ ਫਿਰ ਦੇਖ ਸਕਦੇ ਹੋ ਨਾਲਾ ਨੂੜਾ ਹਵਾਨੇ ਤੇ ਬਹੁਤ ਚੰਗੀਆਂ ਸਾਫ ਸੁਥਰੀਆਂ ਬਾ। ਠੀਕ ਆ, ਤੇ ਭਾਵ ਯਾਰ ਵੀਰੇ ਕੀ ਰਹੂ ਇਹਦਾ?
ਮੁੱਲ ਬਾੜੀ ਬਾਈ ਫੋਨ ਤੇ ਹੀ ਕਰਾਂਗੇ, ਜਮਾ ਜਾਇਜ਼ ਹੀ ਕਰਾਂਗੇ, ਕੋਈ ਐਸੀ ਗੱਲ ਨਹੀਂ ਕੋਈ।
ਜਾਇਜ਼ ਜੀ ਦੇ ਹਿਸਾਬ ਨਾਲ। ਠੀਕ ਹੈ, ਸੋ ਹਵਾਨੇ ਤੇ ਨਾੜਾ ਵਗੈਰਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦੇ।
ਐ ਬਾਈ ਧੁੰਨੀ ਤੱਕ ਲੱਗੂ, ਉਧਰੋਂ ਸੂ ਤੱਕ ਲੱਗਣਾ ਲੇਵਾ ਬੈਠ ਦਾ।
ਹਜੇ ਕੱਚੀ ਆ, ਹਨਾ?
ਹਲੇ ਲੈਂਦੀ ਆ 5 ਦਿਨਾਂ ਦੀ ਤਾਂ ਇਹਨੇ ਕੁਛ ਨਾ ਕੁਛ ਬਣ ਜਾਣਾ।
ਠੀਕ ਹੈ, ਮੋਬਾਈਲ ਨੰਬਰ 9877868299, 50846, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
79735।
ਵੀਡੀਓ ਦੇਖਣ ਲਈ ਸਭ ਦਾ।